ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵੀ ਆਪਾਂ ਤਿਆਰ ਕੀਤਾ, ਨਾਲ ਤੁਹਾਨੂੰ ਪੰਜਾਬੀ ਵੀ ਉਪਲਬਧ ਕਰਾਵਾਂਗੇ, ਕਿਉਂਕਿ ਆਪਣੇ ਕੋਲ ਸਮਾਂ ਸੀ, ਆਪਾਂ ਪੰਜਾਬੀ ਵੀ ਟਾਈਪ ਕੀਤੀ ਆ। ਅਤੇ ਉਸੇ ਤਰ੍ਹਾਂ ਹੀ ਪਹਿਲਾਂ 1 ਮਿੰਟ ਦਾ ਤੁਹਾਨੂੰ ਟਰਾਇਲ ਪੈਰਾ ਬੋਲਾਂਗੇ, ਫਿਰ 2.5-2.5 ਮਿੰਟ ਦੇ ਤੁਹਾਨੂੰ ਦੋ ਪ੍ਰੋਪਰ ਪੈਰੇ, ਵਿੱਚ ਦੀ 2 ਮਿੰਟ ਦੀ ਬ੍ਰੇਕ ਆਊ, ਖਾਲੀ ਵੀਡੀਓ ਚੱਲੂ, ਉਹਦੇ ਵਿੱਚ ਤੁਸੀਂ ਆਪਦਾ ਪੈਰਾ ਰੀਡ ਕਰ ਲੈਣਾ ਅਤੇ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹਦੇ ਵਿੱਚ ਬੋਲਿਆ ਗਿਆ ਪੈਰਾ ਪੇਪਰ 'ਚ ਆਉਣ ਵਾਲਾ, ਦੋਨਾਂ 'ਚੋਂ ਇੱਕ ਪੈਰਾ ਕੋਈ ਵੀ ਪੇਪਰ 'ਚ ਆ ਸਕਦਾ ਗਾ, ਅਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਅਤੇ ਪੇਪਰ ਦਾ ਹਾਲੇ ਤੱਕ ਆਪਣਾ ਕੋਈ ਪਤਾ ਨਹੀਂ, ਵਿੱਚ ਮੈਸੇਜ ਆਉਂਦੇ ਆ ਜਾਂ ਫੋਨ ਆਉਂਦੇ ਆ। ਪੇਪਰ ਜਿੰਨਾ ਚਿਰ ਉਹ ਪੇ ਕਮਿਸ਼ਨ ਨਹੀਂ ਉਹ ਲਾਗੂ ਕਰਦੇ, ਉਨਾ ਚਿਰ ਕੋਈ ਪੇਪਰ ਦਾ ਪਤਾ ਨਹੀਂ। ਹੋ ਸਕਦਾ ਉਹ ਕੱਲ੍ਹ ਨੂੰ ਲਾਗੂ ਕਰ ਦੇਣ, 15 ਦਿਨਾਂ 'ਚ ਪੇਪਰ ਹੋ ਜੇ, ਹੋ ਸਕਦਾ ਉਹ ਮਹੀਨਾ ਜਾਂ 2 ਮਹੀਨੇ ਨਾਲ ਲਾਗੂ ਕਰਨ, ਤਾਂ ਉਨਾ ਚਿਰ ਪੇਪਰ ਦਾ ਹਾਲੇ ਤੱਕ ਕੋਈ ਅਪਡੇਟ ਨਹੀਂ। ਪਰ ਤੁਸੀਂ ਆਪਦੀ ਤਿਆਰੀ 'ਤੇ ਲੱਗੇ ਰਹੋ, ਕਿਉਂਕਿ ਜਿਹੜਾ ਬੱਚਾ ਤਿਆਰੀ ਕਰੀ ਜਾਊਗਾ, ਉਹ ਪਤਾ ਵੀ ਉਹਨੇ ਮੈਰਿਟ 'ਚ ਆਉਣਾ ਹੀ ਆਉਣਾ ਗਾ। ਬਾਕੀ ਇਹ ਆ, ਜਿਹੜੇ ਘਰੇ ਬੈਠੇ ਨੇ ਕਬੀਲਦਾਰ, ਉਹਨਾਂ ਨੂੰ ਮੌਕਾ ਗਾ ਵੀ ਤੁਸੀਂ ਇਹ ਚੱਕੋ ਆਪਣਾ ਕਾਪੀਆਂ ਕਿਤਾਬਾਂ, ਦੁਬਾਰੇ ਦੁਬਾਰੇ ਤੋਂ ਸਟਾਰਟ ਕਰੋ। ਇੱਕ ਤਰ੍ਹਾਂ ਦਾ ਤੁਹਾਡੇ ਲਈ ਇਹ ਟਾਈਮ ਦੇ ਰਹੇ ਆ ਬੋਰਡ ਵਾਲੇ ਵੀ ਪੇਪਰ ਅੱਗੇ ਹੋ ਕੇ ਜਿਹੜੇ ਘਰੋਂ ਘਰੇ ਛੱਡੀ ਬੈਠੇ ਨੇ steno ਦੀ ਤਿਆਰੀ, ਉਹ ਵੀ ਆਪਦੀ ਤਿਆਰੀ ਸ਼ੁਰੂ ਕਰੋ। ਕਿਉਂਕਿ ਜਿਹੜੇ ਕਬੀਲਦਾਰ ਹੁੰਦੇ ਨੇ, ਉਹਨਾਂ ਨੂੰ ਐਂ ਹੁੰਦਾ ਆਪਾਂ ਮੌਕੇ 'ਤੇ ਤਿਆਰੀ ਕਰ ਲਾਂਗੇ। ਮੌਕੇ 'ਤੇ ਜਿਹੜੇ ਬੱਚਾ ਰੈਗੂਲਰ ਤਿਆਰੀ ਕਰ ਰਿਹਾ, ਉਹ ਬਰਾਬਰ ਨਹੀਂ ਰਲ ਲੈਂਦਾ। ਇਸ ਲਈ ਤੁਸੀਂ ਵੀ ਤਿਆਰੀ ਸ਼ੁਰੂ ਕਰ ਦਿਓ। ਚਲੋ ਫਿਰ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਟਰਾਇਲ ਪੈਰਾ ਬੋਲਦੇ ਹਾਂ। ਨਿਖਿਲ ਸ਼ੁਰੂ ਤੋਂ ਹੀ ਬੜਾ ਆਲਸੀ ਬੱਚਾ ਸੀ ਡੰਡੀ। ਨਾਸ਼ਤਾ ਕਰਨ ਵੇਲੇ ਵੀ ਉਸ ਦੀਆਂ ਉਨੀਂਦਰੀਆਂ ਅੱਖਾਂ ਵੱਲ ਵੇਖ ਕੇ ਉਸ ਦੀ ਮੰਮੀ ਨੂੰ ਚਿੰਤਾ ਲੱਗਦੀ ਕਿ ਇਸ ਦਾ ਭਵਿੱਖ ਕੀ ਬਣੇਗਾ ਡੰਡੀ। ਇਹਨਾਂ ਗੱਲਾਂ ਕਰਕੇ ਮੰਮੀ ਸੋਚੀਂ ਪੈ ਜਾਂਦੀ ਸੀ, ਪਰ ਨਿਖਿਲ ਨੂੰ ਕੋਈ ਪਰਵਾਹ ਨਾ ਸੀ ਡੰਡੀ। ਉਸ ਦੀ ਮਾਂ ਨੇ ਨਿਖਿਲ ਦੇ ਪਾਪਾ ਨਾਲ ਇਹ ਗੱਲ ਸਾਂਝੀ ਕੀਤੀ ਡੰਡੀ। ਇਹ ਸੁਣ ਕੇ ਪਾਪਾ ਨੇ ਨਿਖਿਲ ਨੂੰ ਕੋਲ ਬੁਲਾਇਆ ਅਤੇ ਲਓ ਜੀ, ਟਰਾਇਲ ਪੈਰਾ ਤੁਹਾਡਾ ਖਤਮ ਹੋ ਗਿਆ। ਪ੍ਰੋਪਰ ਪੈਰਾ ਬੋਲਣ ਲੱਗਦੇ ਆ, ਰੈਡੀ ਹੋ ਜਾਓ। ਰੈਡੀ। ਗਣਤੰਤਰ ਕਿਸੇ ਵਿਅਕਤੀ, ਪਾਰਟੀ ਜਾਂ ਵਿਚਾਰਧਾਰਾ ਦੀ ਜਗੀਰ ਨਹੀਂ ਹੈ ਅਤੇ ਨਾ ਹੀ ਇਹ ਕੇਵਲ ਸਰਕਾਰੀ ਉਤਸਵ ਦਾ ਮੁਥਾਜ ਹੈ ਡੰਡੀ। ਗਣਤੰਤਰ ਦੀ ਮਹੱਤਤਾ ਸਾਡੇ ਰੋਜ਼ਾਨਾ ਦੀ ਜੀਵਨ ਜਾਚ ਅਤੇ ਵਰਤਾਰੇ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਡੰਡੀ। ਇਹ ਦੇਸ਼ ਦੇ ਸਾਰੇ ਲੋਕਾਂ ਦੇ ਇੱਕ ਮਹੱਤਵਪੂਰਨ ਪ੍ਰਤੀਕ ਦੀ ਨਿਸ਼ਾਨੀ ਹੈ ਡੰਡੀ। ਪਰੰਤੂ ਇਸ ਵੇਲੇ ਦੇਸ਼ ਦੇ ਰਾਜਨੀਤਿਕ, ਸਮਾਜਿਕ, ਆਰਥਿਕ ਹਾਲਾਤ ਨੂੰ ਸਾਹਮਣੇ ਰੱਖਦੇ ਹੋਏ ਇਹ ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ ਹੈ ਕਿ ਦੇਸ਼ ਦਾ ਗਣਤੰਤਰ ਬਹੁਤ ਵੱਡੇ ਇਮਤਿਹਾਨ ਵਿੱਚੋਂ ਨਿਕਲ ਰਿਹਾ ਹੈ ਡੰਡੀ। ਇਸ ਦਾ ਮੁੱਖ ਕਾਰਨ ਇਹ ਹੈ ਕਿ ਦੇਸ਼ ਵਿੱਚ ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਰਾਜ ਕਰਨ ਵਾਲੀ ਧਿਰ ਹਰ ਕੋਸ਼ਿਸ਼ ਰਾਹੀਂ ਗਣਤੰਤਰ ਅਤੇ ਇਸ ਦੀਆਂ ਸੰਸਥਾਵਾਂ ਨੂੰ ਆਪਣੇ ਤਰੀਕੇ ਨਾਲ ਢਾਲ ਰਹੀ ਹੈ, ਜਿਸ ਨਾਲ ਆਉਣ ਵਾਲਾ ਸਮਾਂ ਦੇਸ਼ ਦੇ ਸਾਹਮਣੇ ਵੱਡੇ ਸਵਾਲ ਪੈਦਾ ਕਰ ਰਿਹਾ ਹੈ ਡੰਡੀ। ਦੇਸ਼ 26 ਜਨਵਰੀ 2025 ਨੂੰ ਆਪਣਾ 76ਵਾਂ ਗਣਤੰਤਰ ਦਿਵਸ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਜੋਸ਼ ਨਾਲ ਮਨਾ ਰਿਹਾ ਹੈ ਡੰਡੀ। ਇਹ ਉਹ ਇਤਿਹਾਸਕ ਦਿਨ ਹੈ ਜਿਸ ਦਿਨ ਅੰਗਰੇਜ਼ ਰਾਜ ਦੇ 1935 ਵਿੱਚ ਬਣੇ ਵੱਡੇ ਕਨੂੰਨ ਦੀ ਜਗ੍ਹਾ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਹੋਇਆ ਡੰਡੀ। ਇਹ ਉਹੀ ਸੰਵਿਧਾਨ ਹੈ ਜਿਸ ਕਰਕੇ ਭਾਰਤ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰੀ ਨਿਜ਼ਾਮ ਵਜੋਂ ਜਾਣਿਆ ਜਾਂਦਾ ਹੈ ਡੰਡੀ। ਭਾਵੇਂ ਮਸੌਦਾ ਕਮੇਟੀ ਨੇ ਆਪਣੀ ਅਣਥੱਕ ਮਿਹਨਤ, ਲਗਨ, ਦਿਆਨਤਦਾਰੀ ਅਤੇ ਹਾਂਜੀ, 2 ਮਿੰਟ ਕੰਪਲੀਟ ਹੋਣ ਵਾਲੇ ਤੁਹਾਡੇ, ਰੈਡੀ ਹੋ ਜਾਓ ਹੁਣ। ਰੈਡੀ। ਸ਼ਹਿਰੀ ਇਲਾਕੇ ਦੇ ਸੁੰਨੇ ਪਲਾਟ ਵਿੱਚ ਚੂਹੀ ਰਹਿੰਦੀ ਸੀ ਡੰਡੀ। ਬੜੀ ਸੁਸਤ ਸੁਭਾਅ ਦੀ ਸੀ ਡੰਡੀ। ਸੁਸਤ ਕਿਉਂ ਨਾ ਹੁੰਦੀ, ਕਿਉਂਕਿ ਉਸ ਦੀ ਖੁੱਡ ਕੋਲ ਚਿੱਬੜਾਂ ਦੀ ਵੇਲ ਸੀ ਡੰਡੀ। ਉਹ ਆਰਾਮ ਨਾਲ ਉੱਠਦੀ ਅਤੇ ਪੱਕੇ ਚਿੱਬੜਾਂ ਦਾ ਆਨੰਦ ਲੈਂਦੀ ਅਤੇ ਆਪਣੀ ਖੁੱਡ ਵਿੱਚ ਜਾ ਵੜਦੀ ਡੰਡੀ। ਜਦੋਂ ਇਹ ਗੱਲ ਬੁੱਢੀ ਚੂਹੀ ਤੱਕ ਪੁੱਜੀ ਤਾਂ ਉਹ ਚੂਹੀ ਨੂੰ ਸਮਝਾਉਣ ਤੁਰ ਪਈ ਡੰਡੀ। ਬੁੱਢੀ ਚੂਹੀ ਨੇ ਕਿਹਾ ਕਿ ਉਹ ਇਸ ਵੇਲ ਉੱਤੇ ਨਿਰਭਰ ਨਾ ਰਹੇ, ਨਹੀਂ ਤਾਂ ਤੂੰ ਸਿਆਲ ਵਿੱਚ ਭੋਜਨ ਵਜੋਂ ਤੰਗ ਹੋਵੇਂਗੀ ਡੰਡੀ। ਜਦੋਂ ਸਰਦ ਰੁੱਤ ਦੀ ਸ਼ੁਰੂਆਤ ਹੋ ਗਈ ਤਾਂ ਇਹ ਵੇਲ ਹੌਲੀ-ਹੌਲੀ ਸੁੱਕਣ ਲੱਗੀ ਅਤੇ ਦੋ ਚਾਰ ਜੋ ਪੱਕੇ ਚਿੱਬੜ ਸਨ, ਉਹਨਾਂ ਨੂੰ ਕੀੜੇ ਖਾ ਗਏ ਡੰਡੀ।
ਕੜਾਕੇ ਦੀ ਠੰਢ ਵਿੱਚ ਚੂਹੀ ਵਿਚਾਰੀ ਕੀ ਕਰਦੀ। ਠਰਦੀ-ਠਰਦੀ ਅਤੇ ਭੁੱਖਣ-ਭਾਣੀ ਉਹ ਕਈ ਚੂਹਿਆਂ ਕੋਲ ਗਈ, ਪਰ ਸਾਰਿਆਂ ਨੇ ਉਸ ਨੂੰ ਕੋਸਦੇ ਹੋਏ ਖਾਣਾ ਤਾਂ ਕੀ ਦੇਣਾ ਸੀ, ਕੋਈ ਬਾਹਰ ਵੀ ਨਹੀਂ ਆਇਆ। ਆਖ਼ਰਕਾਰ ਉਹ ਬੁੱਢੀ ਚੂਹੀ ਕੋਲ ਪੁੱਜ ਗਈ। ਬੁੱਢੀ ਚੂਹੀ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ। ਬਜ਼ੁਰਗ ਚੂਹੀ ਦੀ ਖੁੱਡ ਵਿੱਚ ਖਾਣਾ ਭਰਿਆ ਹੋਇਆ ਵੇਖ ਉਸ ਦੀ ਭੁੱਖ ਹੋਰ ਵੀ ਵਧ ਗਈ। "ਮੈਨੂੰ ਪਤਾ ਤੈਨੂੰ ਕੀ ਚਾਹੀਦਾ, ਜੋ ਤੇਰਾ ਜੀਅ ਕਰਦਾ ਰੱਜ ਕੇ ਖਾ ਲੈ। ਪਰ ਸ਼ਰਤ ਹੈ ਕਿ ਜਦ ਸਿਆਲ ਖ਼ਤਮ ਹੋ ਗਿਆ, ਤੂੰ ਮੇਰੇ ਤੋਂ ਜਿੰਨਾ ਖਾਣਾ।